ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ 19 ਨਵੰਬਰ 2024 ਤੋਂ ਲੈ ਕੇ 22-23 ਨਵੰਬਰ 2024, ਆਉਂਦੇ 3-4 ਦਿਨਾਂ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ। ਫਿਲਹਾਲ ਇਮੇਜ ਤੋਂ ਮੌਸਮ ਪੰਜਾਬ ਦਾ ਸਾਫ਼ ਦਿਖਾਈ ਦੇ ਰਿਹਾ, ਕੋਈ ਵੱਡੀ ਹਲਚਲ ਬੱਦਲਵਾਈ ਸਿਸਟਮ ਦੀ ਦਿਖਾਈ ਨਹੀਂ ਦੇ ਰਹੀ। ਪਹਾੜੀ ਖੇਤਰਾਂ ਵਿੱਚ ਲਗਾਤਾਰ ਸਿਸਟਮ ਬਣ ਰਹੇ ਨੇ, ਜਿਨ੍ਹਾਂ ਦਾ ਅਸਰ ਇਹ ਹੋ ਰਿਹਾ ਹੈ ਕਿ ਪੰਜਾਬ ਵੱਲ ਜਿਹੜੀ ਠੰਡੀਆਂ ਹਵਾਵਾਂ ਆ ਰਹੀਆਂ ਨੇ, ਉਸ ਦੇ ਕਾਰਨ ਤਾਪਮਾਨ ਦੇ ਵਿੱਚ ਪੰਜਾਬ ਦੇ ਵਿੱਚ ਵੱਡੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਧੁੰਦ ਦੇ ਪੱਖ ਤੋਂ ਗੱਲ ਕੀਤੀ ਜਾਵੇ, ਹੁਣ ਪੰਜਾਬ ਦੇ ਵਿੱਚ ਪੱਛਮੀ ਹਵਾ ਚੱਲਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਹੌਲੀ-ਹੌਲੀ ਦੁਪਹਿਰ ਦੇ ਸਮੇਂ ਸਾਫ਼ ਬਣਦਾ ਦਿਖਾਈ ਦੇ ਰਿਹਾ ਹੈ। ਸਵੇਰ ਸ਼ਾਮ ਦੀ ਧੁੰਦ ਰਹਿ ਚੁੱਕੀ ਹੈ, ਪਰ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆ ਚੁੱਕੀ ਹੈ। ਪੰਜਾਬ ਦਾ ਤਾਪਮਾਨ ਜਿਹੜਾ ਹੁਣ ਦਿਨ ਦੇ ਵੇਲੇ ਗੱਲ ਕੀਤੀ ਜਾਵੇ ਤਾਂ ਐਵਰੇਜ 24-25 ਡਿਗਰੀ ਠੰਡ ਦੇ ਬਣੀ ਹੋਈ ਹੈ। ਸਵੇਰ ਦੇ ਵੇਲੇ ਤਾਪਮਾਨ ਜਿਹੜਾ ਹੈ ਉਹ 12-13 ਡਿਗਰੀ ਤੱਕ ਗਿਰ ਚੁੱਕਿਆ ਹੈ ਜੀ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਧੁੰਦ ਦੀ, ਧੁੰਦ ਦਾ ਪ੍ਰਕੋਪ ਹਜੇ ਵੀ ਪੰਜਾਬ ਦੇ ਵਿੱਚ ਜਾਰੀ ਹੈ। ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਧੁੰਦ ਸੰਘਣੀ ਦੇ ਤੌਰ 'ਤੇ ਪੈ ਰਹੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਧੁੰਦ ਦਾ ਮਾਹੌਲ ਕਿਵੇਂ ਦਾ ਹੈ, ਧੁੰਦ ਸੰਘਣੀ ਪੈ ਰਹੀ ਹੈ ਜਾਂ ਨਹੀਂ, ਦੁਪਹਿਰ ਦੇ ਵੇਲੇ ਧੁੱਪ ਨਿਕਲ ਰਹੀ ਹੈ ਜਾਂ ਨਹੀਂ। ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਨਾਲ ਦੀ ਨਾਲ ਲਾਈਕ ਵੀ ਕਰ ਦਿਓ। ਇਸ ਤੋਂ ਇਲਾਵਾ ਬੱਦਲੀ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ ਹਲਕੇ ਦਰਮਿਆਨੇ ਬੱਦਲੀ ਸਿਸਟਮ 20 ਤੋਂ ਲੈ ਕੇ 22 ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਲਗਾਤਾਰ ਟਰੈਵਲ ਕਰਨਗੇ। ਖਾਸ ਤੌਰ 'ਤੇ ਪੰਜਾਬ ਦੀ ਪੂਰਬੀ ਬੈਲਟ ਜਿਹੜੀ ਕਿ ਹਿਮਾਚਲ ਦੇ ਨਾਲ ਟੱਚ ਕਰਦੀ ਹੈ, ਹੁਸ਼ਿਆਰਪੁਰ ਤੋਂ ਲੈ ਕੇ ਰੂਪਨਗਰ ਜ਼ਿਲ੍ਹੇ ਤੱਕ ਦੀ ਥੋੜ੍ਹੀ ਬਹੁਤੀ ਉੱਤਰੀ ਬੈਲਟ, ਪਠਾਨਕੋਟ ਅਤੇ ਗੁਰਦਾਸਪੁਰ ਇਲਾਕਾ, ਇਹਨਾਂ ਦੇ ਵਿੱਚ ਹਲਕੇ ਦਰਮਿਆਨੀ ਬੱਦਲਵਾਈ ਸਾਨੂੰ ਆਉਂਦੇ 2 ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਇਹ ਬੱਦਲਵਾਈ ਲਗਭਗ ਹਵਾ ਦੇ ਨਾਲ ਹੀ ਅੱਗੇ ਵਧ ਜਾਵੇਗੀ। ਉਸ ਤੋਂ ਇਲਾਵਾ ਗੱਲ ਕੀਤੀ ਜਾਵੇ ਹਵਾ ਦੇ ਰੁੱਖ ਦੀ, ਤਾਂ ਫਿਲਹਾਲ 19 ਤਰੀਕ ਤੋਂ ਲੈ ਕੇ 21-22 ਤਰੀਕ ਤੱਕ ਮੇਨ ਹਵਾ ਜਿਹੜੀ ਪੱਛਮ ਦਿਸ਼ਾ ਚੱਲਦੀ ਹੋਈ ਦਿਖਾਈ ਦੇਵੇਗੀ, ਪਰ 22 ਤਰੀਕ ਦੇ ਨੇੜੇ ਤੇੜੇ ਥੋੜ੍ਹੀ ਬਹੁਤੀ ਹਵਾ ਸਾਨੂੰ ਉੱਤਰ ਪੂਰਬੀ ਹੁੰਦੀ ਦਿਖਾਈ ਦੇਵੇਗੀ, ਜਿਸ ਦੇ ਨਾਲ ਥੋੜ੍ਹਾ ਬਹੁਤਾ ਮਾਹੌਲ ਨਮੀ ਵਾਲਾ ਦੁਬਾਰਾ ਤੋਂ ਬਣੇਗਾ ਅਤੇ ਧੁੰਦ ਦਾ ਅਸਰ ਦੁਬਾਰਾ ਤੋਂ ਵੱਧਦਾ ਹੋਇਆ ਦਿਖਾਈ ਦੇਵੇਗਾ। ਫਿਲਹਾਲ ਮੌਸਮ ਵਿਭਾਗ ਵੱਲੋਂ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ ਮੀਂਹ ਦਾ, ਜਿਸ ਦੇ ਰਾਹੀਂ ਅਸੀਂ ਕਹਿ ਸਕੀਏ ਕਿ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ, ਪਰ ਜੋ ਵੀ ਮੀਂਹ ਦੀ ਸੰਭਾਵਨਾ ਹੈ ਉਹ ਲਗਭਗ ਸਾਨੂੰ 28-29 ਤਰੀਕ ਦੇ ਨੇੜੇ ਤੇੜੇ ਦਿਖਦੀ ਹੈ। ਉਸ ਦੇ ਬਾਰੇ ਜੋ ਵੀ ਪ੍ਰੋਪਰ ਜਾਣਕਾਰੀ ਹੋਵੇਗੀ ਤੁਹਾਨੂੰ ਅਸੀਂ ਆਉਂਦੀ ਵੀਡੀਓ ਵਿੱਚ ਪ੍ਰੋਪਰ ਦੇ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟ ਤੇ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ, ਬਣੇ ਰਹੋ ਚੈਨਲ ਵੈਦਰ ਅਪਡੇਟ ਤੇ।